ਸਟਾਰਟ। ਪਹਿਲਗਾਮ ਵਿੱਚ ਵਾਪਰੇ ਦੁਖਦਾਈ ਘਟਨਾਕ੍ਰਮ ਤੋਂ ਬਾਅਦ ਜਿਸ ਤਰ੍ਹਾਂ ਦੇਸ਼ ਭਾਵੁਕ ਤੌਰ ਉੱਤੇ ਇਕਮੁੱਠ ਹੋਇਆ ਹੈ, ਉਹ ਆਪਣੇ ਆਪ ਵਿੱਚ ਇੱਕ ਮਿਸਾਲ ਹੈ ਡੰਡੀ। ਲਗਭਗ ਸਾਰੀਆਂ ਹੀ ਵਿਰੋਧੀ ਪਾਰਟੀਆਂ ਨੇ ਇਸ ਮਸਲੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਸਰਕਾਰ ਨਾਲ ਖੜ੍ਹੇ ਹੋਣ ਦੀ ਪ੍ਰਤੀਬੱਧਤਾ ਦਿਖਾਈ ਹੈ ਡੰਡੀ। ਇਸ ਸੰਦਰਭ ਵਿੱਚ ਵਿਰੋਧੀ ਦਲਾਂ ਦੇ ਆਗੂਆਂ ਨਾਲ ਹੋਈਆਂ ਕੇਂਦਰੀ ਵਜ਼ੀਰਾਂ ਦੀਆਂ ਮੀਟਿੰਗਾਂ ਨੂੰ ਵੀ ਦੇਖਿਆ ਜਾ ਸਕਦਾ ਹੈ ਡੰਡੀ। ਵਿਰੋਧੀ ਪਾਰਟੀਆਂ ਦੇ ਆਗੂਆਂ ਨੇ ਇਹਨਾਂ ਵਿੱਚ ਪ੍ਰਧਾਨ ਮੰਤਰੀ ਦੇ ਗੈਰ ਹਾਜ਼ਰ ਹੋਣ ਉੱਤੇ ਇਤਰਾਜ਼ ਜ਼ਰੂਰ ਉਠਾਇਆ ਸੀ ਡੰਡੀ। ਅਸੀਂ ਇਸ ਇਤਰਾਜ਼ ਨੂੰ ਬਿਲਕੁਲ ਵਾਜਿਬ ਸਮਝਦੇ ਹਾਂ ਡੰਡੀ। ਜੇਕਰ ਸ੍ਰੀ ਮੋਦੀ ਇਹਨਾਂ ਮੀਟਿੰਗਾਂ ਵਿੱਚ ਸ਼ਾਮਿਲ ਹੁੰਦੇ ਤਾਂ ਇਹ ਹੋਰ ਵੀ ਪ੍ਰਭਾਵਸ਼ਾਲੀ ਬਣ ਜਾਂਦੀਆਂ, ਪਰ ਵਿਰੋਧੀ ਦਲਾਂ ਨੇ ਇਸ ਪ੍ਰਤੀ ਚੰਗਾ ਹੁੰਗਾਰਾ ਭਰ ਕੇ ਇੱਕ ਸਾਰਥਕ ਸੁਨੇਹਾ ਹੀ ਦਿੱਤਾ ਸੀ ਡੰਡੀ। ਇਸ ਤੋਂ ਬਾਅਦ ਦੋਹਾਂ ਦੇਸ਼ਾਂ ਵਿੱਚ ਚਾਰ ਦਿਨ ਜੰਗ ਚੱਲਦੀ ਰਹੀ ਡੰਡੀ। ਭਾਰਤ ਨੇ ਅੱਤਵਾਦੀਆਂ ਨੂੰ ਕਰੜਾ ਸੁਨੇਹਾ ਦੇਣ ਲਈ ਮਿੱਥੇ ਨਿਸ਼ਾਨਿਆਂ ਉੱਤੇ ਵੱਡੀ ਕਾਰਵਾਈ ਕੀਤੀ, ਜਿਸ ਵਿੱਚ ਉੱਥੇ ਜਾਨੀ ਨੁਕਸਾਨ ਹੋਣ ਦੇ ਨਾਲ-ਨਾਲ ਅੱਤਵਾਦੀ ਟਿਕਾਣਿਆਂ ਨੂੰ ਵੀ ਤਬਾਹ ਕਰ ਦਿੱਤਾ ਗਿਆ ਡੰਡੀ। ਪਾਕਿਸਤਾਨ ਨੂੰ ਇਹ ਸਿੱਧੀ ਚੁਣੌਤੀ ਅਤੇ ਸਖ਼ਤ ਸੁਨੇਹਾ ਸੀ ਕਿ ਆਉਂਦੇ ਸਮੇਂ ਵਿੱਚ ਭਾਰਤ ਪਾਕਿਸਤਾਨ ਵੱਲੋਂ ਖੇਡੀ ਜਾ ਰਹੀ ਇਸ ਲੁਕਵੀਂ ਜੰਗ ਨੂੰ ਬਰਦਾਸ਼ਤ ਨਹੀਂ ਕਰੇਗਾ ਡੰਡੀ। ਸਰਕਾਰੀ ਤੌਰ ਉੱਤੇ ਵੀ ਇਹ ਬਿਆਨ ਦਿੱਤੇ ਗਏ ਕਿ ਹੁਣ ਅੱਤਵਾਦ ਪ੍ਰਤੀ ਭਾਰਤ ਸਖ਼ਤ ਨੀਤੀ ਅਪਣਾਏਗਾ ਅਤੇ ਇਸ ਨੂੰ ਦੁਸ਼ਮਣ ਦਾ ਹਮਲਾ ਮੰਨ ਕੇ ਢੁਕਵਾਂ ਜਵਾਬ ਦੇਵੇਗਾ ਡੰਡੀ। ਇਸ ਦੇ ਨਾਲ-ਨਾਲ ਇਹ ਵੀ ਸੰਦੇਸ਼ ਦਿੱਤਾ ਗਿਆ ਕਿ ਇਸ ਜੰਗ ਨੂੰ ਹੁਣ ਹਰ ਪੱਧਰ ਅਤੇ ਹਰ ਮੁਹਾਜ਼ ਉੱਤੇ ਲੜਿਆ ਜਾਏਗਾ ਡੰਡੀ। ਇਸੇ ਕੜੀ ਵਿੱਚ ਸਟਾਰਟ। ਪਾਕਿਸਤਾਨ ਦੇ ਪਾਜ ਉਧੇੜਨ ਲਈ ਹੁਣ ਸਰਕਾਰ ਵੱਲੋਂ ਬੱਤੀ ਦੇ ਲਗਭਗ ਅਹਿਮ ਦੇਸ਼ਾਂ ਵਿੱਚ ਸੰਸਦੀ ਪ੍ਰਤੀਨਿਧ ਮੰਡਲ ਭੇਜੇ ਜਾਣ ਦਾ ਫੈਸਲਾ ਕੀਤਾ ਗਿਆ ਹੈ ਡੰਡੀ। ਇਸ ਦਾ ਮੰਤਵ ਵੀ ਭਾਰਤ ਦੀ ਅੱਤਵਾਦ ਪ੍ਰਤੀ ਸਖ਼ਤ ਨੀਤੀ ਜ਼ੀਰੋ ਟਾਲਰੈਂਸ ਬਾਰੇ ਦੁਨੀਆ ਭਰ ਨੂੰ ਜਾਣੂ ਕਰਵਾਉਣਾ ਹੈ।
ਅਤੇ ਇਹ ਵੀ ਕਿ ਪਿਛਲੇ ਲੰਮੇ ਸਮੇਂ ਤੋਂ ਪਾਕਿਸਤਾਨ ਕਿਸ ਤਰ੍ਹਾਂ ਅੱਤਵਾਦੀਆਂ ਨੂੰ ਅੱਗੇ ਕਰਕੇ ਭਾਰਤ ਵਿਰੁੱਧ ਲੁਕਵੀਂ ਖੂਨੀ ਜੰਗ ਖੇਡ ਰਿਹਾ ਹੈ ਡੰਡੀ। ਇਸ ਲਈ ਸੱਤ ਸਾਂਝੇ ਪ੍ਰਤੀਨਿਧ ਮੰਡਲ ਵਿਦੇਸ਼ ਭੇਜਣ ਦਾ ਐਲਾਨ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਸੱਤ ਤੋਂ ਅੱਠ ਪ੍ਰਤੀਨਿਧ ਸ਼ਾਮਿਲ ਹੋਣਗੇ ਡੰਡੀ। ਉਹਨਾਂ ਵਿੱਚ ਵੱਖ-ਵੱਖ ਪਾਰਟੀਆਂ ਦੇ ਸੰਸਦ ਮੈਂਬਰ ਅਤੇ ਪ੍ਰੌੜ੍ਹ ਸਿਆਸਤਦਾਨ ਵੀ ਸ਼ਾਮਿਲ ਹੋਣਗੇ ਡੰਡੀ। ਚਾਹੇ ਕਾਂਗਰਸ ਵੱਲੋਂ ਸੁਝਾਏ ਗਏ ਨਾਵਾਂ ਤੋਂ ਇਲਾਵਾ ਤਿਰੂਵਨੰਤਪੁਰਮ ਤੋਂ ਕਾਂਗਰਸੀ ਸੰਸਦ ਮੈਂਬਰ ਸ਼ਸ਼ੀ ਥਰੂਰ ਨੂੰ ਵੀ ਇੱਕ ਕਮੇਟੀ ਦੇ ਮੁਖੀ ਦੇ ਤੌਰ ਉੱਤੇ ਸ਼ਾਮਿਲ ਕਰਨ ਉੱਤੇ ਕਾਂਗਰਸ ਨੇ ਇਤਰਾਜ਼ ਕੀਤਾ ਹੈ ਅਤੇ ਇਸ ਸਾਰੀ ਕਵਾਇਦ ਬਾਰੇ ਉਹਨਾਂ ਦੀ ਕੁਝ ਆਲੋਚਨਾ ਵੀ ਸਾਹਮਣੇ ਆਈ ਹੈ। ਪਰ ਇਸ ਦੇ ਬਾਵਜੂਦ ਭਾਜਪਾ ਤੋਂ ਇਲਾਵਾ ਕਾਂਗਰਸ, ਜਨਤਾ ਦਲ, ਡੀਐਮਕੇ, ਰਾਸ਼ਟਰੀ ਕਾਂਗਰਸ ਦਲ ਅਤੇ ਸ਼ਿਵ ਸੈਨਾ ਸ਼ਿੰਦੇ ਧੜਾ ਪਾਰਟੀਆਂ ਦੇ ਆਗੂਆਂ ਆਦਿ ਨੂੰ ਪ੍ਰਤੀਨਿਧ ਮੰਡਲਾਂ ਵਿੱਚ ਸ਼ਾਮਿਲ ਕੀਤਾ ਜਾਣਾ ਇਹਨਾਂ ਵਫ਼ਦਾਂ ਦੇ ਪ੍ਰਭਾਵ ਨੂੰ ਹੋਰ ਵਧਾਉਣ ਵਿੱਚ ਹੀ ਸਹਾਈ ਹੋਵੇਗਾ ਡੰਡੀ। ਅੱਜ ਦੁਨੀਆ ਭਰ ਦੇ ਦੇਸ਼ ਪਾਕਿਸਤਾਨ ਦੀ ਸਥਿਤੀ ਤੋਂ ਜਾਣੂ ਹਨ ਡੰਡੀ। ਇਸ ਲਈ ਭਾਰਤ ਦੇ ਪ੍ਰਤੀਨਿਧ ਮੰਡਲਾਂ ਵੱਲੋਂ ਵੱਖ-ਵੱਖ ਦੇਸ਼ਾਂ ਦੇ ਪ੍ਰਤੀਨਿਧਾਂ ਨਾਲ ਇਸ ਅਹਿਮ ਮੁੱਦੇ ਉੱਤੇ ਵਿਚਾਰ ਵਟਾਂਦਰਾ ਕਰਨ ਲਈ ਲਈ ਭਾਰਤ ਦੀ ਸਥਿਤੀ ਹੋਰ ਵੀ ਸਪੱਸ਼ਟ ਹੋ ਸਕੇਗੀ ਡੰਡੀ। ਕੁਝ ਇੱਕ ਦੋ ਦੇਸ਼ਾਂ ਨੂੰ ਛੱਡ ਕੇ ਅੱਜ ਪਾਕਿਸਤਾਨ ਨਾਲ ਹੋਰ ਕੋਈ ਬਹੁਤੇ ਦੇਸ਼ ਖੜ੍ਹੇ ਦਿਖਾਈ ਨਹੀਂ ਦਿੰਦੇ, ਜਿਸ ਤੋਂ ਕੌਮਾਂਤਰੀ ਭਾਈਚਾਰੇ ਵਿੱਚ।